ਆਮ ਆਦਮੀ ਪਾਰਟੀ ਜਿੰਦਾਬਾਦ, SeemaSharma ਜਿੰਦਾਬਾਦ। ਸੀਮਾ, ਤੇਰੀ ਸੋਚ ਤੇ ਆ ਗਿਆ ਬਈ ਆ ਗਿਆ ਝਾੜੂ ਵਾਲਾ ਆ ਗਿਆ।
ਬਹੁਤ ਜੀ, ਲੋਕਾਂ ਦਾ ਰਿਸਪਾਂਸ ਬਹੁਤ ਵਧੀਆ ਸਾਡੇ ਵੱਲ ਪਾਸੇ।
ਜੀ ਜੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਜਿਹੜੇ
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਪੰਜ ਸਾਲਾਂ 'ਚ ਲੋਕਾਂ ਦੇ ਕੰਮ ਰੁਕੇ ਹੋਏ ਸੀ, ਲੋਕਾਂ ਦੀ ਬੜੀ ਸ਼ਿਕਾਇਤਾਂ ਸਾਨੂੰ ਮਿਲ ਰਹੀਆਂ ਨੇ, ਅਸੀਂ ਉਹ ਸਾਰੇ ਵਾਅਦੇ ਜਿਹੜੇ ਕੀਤੇ ਉਹਨਾਂ ਨਾਲ ਉਹ ਪੂਰੇ ਕਰਾਂਗੇ। ਅਸਾਂ ਅਸੀਂ ਕਿਹਾ ਸਾਨੂੰ ਜਿਤਾ ਕੇ ਇੱਕ ਵਾਰੀ ਮੌਕਾ ਦਿਓ। ਜਿਹੜੀ ਉਹਨਾਂ ਦੀ ਨਹੀਂ ਹੋ- ਹੋਈਆਂ ਪਹਿਲਾਂ, ਉਹਨਾਂ ਉਹਨਾਂ ਨੇ ਜੋ ਜੋ ਸਮੱਸਿਆ ਕਿ ਦੱਸੀਆਂ ਸੀ, ਨਹੀਂ ਪੂਰੀਆਂ ਹੋਈਆਂ, ਉਹ ਅਸੀਂ ਉਹਨਾਂ ਨਾਲ ਵਾਅਦਾ ਕਰਕੇ ਆਏ ਹਾਂ।
ਲੋਕਾਂ ਕੋਲ ਜਾਂਦੇ ਹੋ, ਕੀ ਪਰੇਸ਼ਾਨੀ ਤੁਹਾਨੂੰ ਦੱਸ ਰਹੇ ਨੇ ਜ਼ਿਆਦਾ, ਕੀ ਪਰੇਸ਼ਾਨੀ ਆ ਰਹੀਆਂ ਉਹਨਾਂ ਨੂੰ?
ਦੇਖੋ ਜੀ, ਆਮ ਬੰਦੇ ਦੀ ਪਰੇਸ਼ਾਨੀ ਇਹੀ ਹੈ, ਕੋਈ ਸੀਵਰੇਜ, ਕੋਈ ਗਲੀਆਂ, ਕੂੜਾ, ਵੋਟਾਂ, ਤੇ ਇਹੀ ਆਪਾਂ ਪੂਰੀ ਕਰਾਂਗੇ। ਪਿਛਲੀ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਪਰੇਸ਼ਾਨ ਹੈ, ਪਰ ਹੁਣ ਉਹ ਕੰਮ ਨਹੀਂ ਹੋਏਗਾ।
ਠੀਕ, ਇੱਧਰ ਲਿਆਓ, ਇੱਧਰ
ਅਸੀਂ ਇਹੀ ਕਹਿਣਾ ਚਾਹ ਰਹੇ ਹਾਂ, ਜੋ ਪਿਛਲੀਆਂ ਸਰਕਾਰਾਂ ਨੇ ਜੋ ਵੀ ਕੰਮ ਨਹੀਂ ਕੀਤੇ, ਉਹ ਸਾਡੇ ਸਾਨੂੰ ਸੇਵਾ ਦਾ ਮੌਕਾ ਦੇ ਤਾਂ ਕਿ ਸਾਡੀ SeemaSharma ਜੀ ਕਰ ਸਕਣ, ਉਹ ਕੰਮ ਨੂੰ ਕਰਨ 'ਚ ਸਫ- ਸਫਲ ਰਹਿਣ।
ਵਧੀਆ ਹੁੰਗਾਰਾ ਮਿਲਿਆ ਜੀ ਸਾਨੂੰ ਤੇ ਲੋਕਾਂ ਦਾ।
ਅੱਛਾ ਜੀ।
ਲੋਕਾਂ ਨੇ ਜੋ ਸਮੱਸਿਆ ਦੱਸੀ ਹੈ, SeemaSharma ਨੇ ਸਾਰੇ ਵਾਅਦੇ ਕਹੇ ਆ ਵੀ ਅਸੀਂ ਪੂਰੇ ਕਰਾਂਗੇ ਤੁਹਾਨੂੰ। ਬਹੁਤ ਵਧੀਆ ਹੁੰਗਾਰਾ ਮਿਲਿਆ ਸਾਨੂੰ।
ਕਿੰਨਾ ਕੁ ਲੋਕਾਂ ਹਜੂਮ ਹੈਗਾ, ਕਿੰਨੀ ਖੁਸ਼ੀ ਹੈ ਲੋਕਾਂ 'ਚ?
ਬਹੁਤ ਖੁਸ਼ੀ ਹੈ ਲੋਕਾਂ 'ਚ। ਹਰ ਬੰਦਾ ਇਹ ਕਹਿ ਰਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ।
ਅਸੀਂ ਵਾਰਡ ਨੰਬਰ ਉਨਤਾਲੀ ਵਿੱਚ ਘੁੰਮ ਰਹੇ ਹਾਂ ਅੱਜ। ਇੱਥੇ ਜਦੋਂ ਵੀ ਜਾਂਦੇ ਹਾਂ ਤਾਂ ਇੱਕੋ ਹੀ ਸਮੱਸਿਆ ਦਾ ਮਿਲਦੀ ਹੈ ਕਿ ਸਾਡਾ ਸੀਵਰੇਜ ਹੈ ਨਹੀਂ, ਸਾਡਾ ਪਾਣੀ ਹੈ ਨਹੀਂ। ਇੱਥੇ ਦੇ ਕੌਂਸਲਰ ਨੇ ਜੋ ਕਲੇਰ ਸਾਹਿਬ, ਉਹਨਾਂ ਨੇ ਅੱਜ ਤੱਕ ਕੋਈ ਕੰਮ ਹੀ ਨਹੀਂ ਕੀਤਾ। ਜਦੋਂ ਵੀ ਜਾਂਦੇ ਹਾਂ, ਕਹਿੰਦੇ ਉਹ ਸਾ- ਉਹ ਸਮਝਦੇ ਕਿ ਅਸੀਂ ਕੌਂਸਲਰ ਹਾਂ, ਵੀ ਝਾੜੂ ਦੀ ਸਰ- ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪਰ ਲੇਕਿਨ ਉਹਨਾਂ ਨੂੰ ਆਸ਼ਵਾਸਨ ਦਵਾ ਕੇ ਆਏ ਹਾਂ ਕਿ ਸਾਰੇ ਕੰਮ ਜਿਹੜੇ ਰੁਕੇ ਹੋਏ ਆ, ਜਿਹੜੇ ਚਾ- ਸੀਵਰੇਜ ਨਾਲੀਆਂ ਦੇ ਕੰਮ ਕੰਮ ਰੁਕੇ ਆ, ਤੇ ਉਹ ਲੋਕਾਂ ਨੂੰ ਕਹੀ ਜਾਂਦੇ ਨੇ ਕਿ ਝਾੜੂ ਵਾਲਿਆਂ ਦੀ ਸਰਕਾਰ ਹੈ। ਉਹਨਾਂ ਨੂੰ ਕਹੋ, ਮੌਜੂਦਾ ਕੌਂਸਲਰ ਤਾਂ ਉਹੀ ਸੀ ਪੰਜ ਸਾਲਾਂ ਤੋਂ, ਅੱਜ ਤੱਕ ਕੀਤਾ ਕੀ ਉਹਨਾਂ ਨੇ? ਅਸੀਂ ਲੋਕਾਂ ਨੂੰ ਸਾਰਾ ਵਾਅਦਾ ਕਰਕੇ ਆਏ ਹਾਂ, ਲੋਕਾਂ ਨੂੰ ਜਿਵੇਂ ਸਾਰੀਆਂ ਸੜਕਾਂ, ਸੱਤਰ ਤੋਂ ਅੱਸੀ ਸੜਕਾਂ ਦਾ ਅਸੀਂ ਉਦਘਾਟਨ ਕੀਤਾ ਆ। ਆ ਗੁਰਮੁਖ ਸਿੰਘ ਰੋਡ ਦਾ ਅਸੀਂ ਉਦਘਾਟਨ ਕੀਤਾ, ਜੈਨ ਦੇ ਠੇਕੇ ਤੋਂ ਲੈ ਕੇ ਟੇਢੀ ਰੋਡ ਹੁਣ ਪੂਰਾ ਨਵਾਂ ਬਣ ਰਿਹਾ ਜੀ। ਅਤੇ ਜੇ ਹੋਰ ਵੀ ਕੰਮ ਕਹੀਏ ਤਾਂ ਸਾਰੇ ਤਕਰੀਬਨ ਉਨਤਾਲੀ ਨੰਬਰ ਵਾਰਡ 'ਚ ਨਹੀਂ, ਸਾਰੇ ਹੀ ਗਿਆਰਾਂ ਦੇ ਗਿਆਰਾਂ ਵਾਰਡਾਂ ਵਿੱਚ ਸਾਡੇ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਨੇ, ਜਿੱਥੇ ਲੋਕਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਅਤੇ ਲੋਕਾਂ ਦਾ ਇਲਾਜ ਉਹ, ਕਿਉਂਕਿ ਹਲਕਾ ਦੱਖਣੀ ਨਾ ਬਹੁਤ ਹੀ ਗਰੀਬ ਪਿਛੜੇ ਵਰਗ ਦੇ ਲੋਕ ਹੈਗੇ ਨੇ ਇੱਥੇ, ਜਿਨ੍ਹਾਂ ਨੂੰ ਦਵਾਈਆਂ ਉੱਥੇ ਫ੍ਰੀ ਮਿਲ ਮਿਲਦੀਆਂ ਨੇ ਅਤੇ ਆਪਣਾ ਇਲਾਜ ਕਰਾ ਰਹੇ ਨੇ ਲੋਕ।
ਦੇਖਿਆ ਬੱਚਿਆਂ ਦੇ ਮਾਇਲਾ ਵੀ ਨਾਲ ਨੇ, ਨਾਅਰੇ ਲਾ ਰਹੇ ਨੇ ਆਮ ਆਦਮੀ ਪਾਰਟੀ ਦੇ, ਕਿੰਨੀ ਖੁਸ਼ੀ ਹੈ ਲੋਕ?
ਲੋਕਾਂ ਨੂੰ ਇੰਨੀ ਕੁ ਖੁਸ਼ੀ ਹੈ ਜੀ। ਦੇਖੋ ਜੀ, ਇਹ ਬਿਨਾਂ ਕਿਸੇ, ਲੋਕੀ ਕਹਿੰਦੇ ਅਸੀਂ ਦਿਹਾੜੀ ਤੇ ਜਨਾਨੀਆਂ ਲੈ ਕੇ ਆਏ ਹਾਂ, ਸਾਰੀਆਂ ਫ੍ਰੀ ਵਾਲੀਆਂ ਨੇ ਮੇਰੀਆਂ ਭੈਣਾਂ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਸਾਰੀਆਂ ਫ੍ਰੀ ਵਾਲੀਆਂ, ਕਿਸੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਸਾਰੀ ਪਾਰਟੀਆਂ ਵਾਲੇ ਦਿਹਾੜੀਆਂ ਤੇ ਲੈ ਲੈ ਕੇ ਜਨਾਨੀਆਂ ਆਪਣਾ ਕੰਮ ਕਰਵਾ ਰਹੇ ਨੇ, ਕਿਉਂਕਿ ਉਹਨਾਂ ਨਾਲ ਕੋਈ ਤੁਰਦਾ ਹੀ ਨਹੀਂ। ਆਪਾਂ ਕੰਮ ਕੀਤਾ ਹੋਵੇ ਤੇ ਕੋਈ ਕੋਈ ਨਾਲ ਤੁਰੇ ਸਾਡੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵਧੀਆ ਰਿਸਪੌਂਸ ਮਿਲ ਰਿਹਾ ਤੇ ਅਸੀਂ ਗਿਆਰਾਂ ਦੇ ਗਿਆਰਾਂ ਵਾਰਡ ਅਸੀਂ ਜਿੱਤ ਰਹੇ ਹਾਂ। ਰਜਿੰਦਰ ਪਾਲ ਕੌਰ ਰਸ਼ੀਨਾ ਦੀ ਅਗਵਾਈ ਵਿੱਚ ਅਸੀਂ ਮੇਅਰ ਬਣਾਉਣ ਜਾ ਰਹੇ ਹਾਂ ਹਲਕਾ ਦੱਖਣੀ ਤੋਂ।
ਠੀਕ ਹੈ।